ਕਿਸਾਨ ਸਾਥੀਓ, ਪੂਸਾ ਬਾਸਮਤੀ ਚੌਦਾਂ ਸੌ ਇੱਕ ਦੇ ਬਾਰੇ ਗੱਲ ਕਰਾਂਗੇ, ਜਿਸ ਨੂੰ ਕਿਸਾਨ ਵੀਰ ਮੁੱਛਲ ਬਾਸਮਤੀ ਵੀ ਕਹਿੰਦੇ ਨੇ। ਇਸ ਨੂੰ ਪੀ ਵੀ ਸਿਕਸ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਇਹ ਕਿਸਮ ਹੈ ਜਿਹੜੀ ਪੂਸਾ ਬਾਸਮਤੀ ਗਿਆਰਾਂ ਇੱਕੀ ਦਾ ਇੰਪਰੂਵਡ ਵਰਜਨ ਹੈ। ਇਸ ਸਾਲ ਕਾਫੀ ਰਕਬਾ ਇਸ ਕਿਸਮ ਥੱਲੇ ਆ ਸਕਦਾ, ਕਿਉਂਕਿ ਪਿਛਲੇ ਸਾਲ ਵਧੀਆ ਰੇਟ 'ਤੇ ਚੰਗੇ ਝਾੜ ਕਾਰਨ ਕਿਸਾਨਾਂ ਨੂੰ ਇਹ ਕਿਸਮ ਨੇ ਚੰਗੀ ਕਮਾਈ ਦਿੱਤੀ। ਇਸ ਕਿਸਮ ਦੀਆਂ ਕੀ ਵਿਸ਼ੇਸ਼ਤਾਵਾਂ ਨੇ, ਕਿੰਨਾ ਕੁ ਝਾੜ ਆ ਸਕਦਾ ਹੈ, ਕਦੋਂ ਪਨੀਰੀ ਦੀ ਬਿਜਾਈ ਕਰਨੀ ਹੈ, ਕਦੋਂ ਪਨੀਰੀ ਪੁੱਟ ਕੇ ਆਪਾਂ ਖੇਤ 'ਚ ਲਗਾਉਣੀ ਹੈ, ਇਹ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਜੋ ਕਿਸਾਨ ਪਹਿਲੀ ਵਾਰੀ ਇਹ ਕਿਸਮ ਲਗਾਉਣ ਜਾ ਰਹੇ ਨੇ, ਵੀਡੀਓ ਨੂੰ ਪੂਰੀ ਅਤੇ ਧਿਆਨ ਨਾਲ ਦੇਖਿਓ, ਵੀਡੀਓ ਸਕਿੱਪ ਨਾ ਕਰਿਓ ਤਾਂ ਕਿ ਜਾਣਕਾਰੀ ਪੂਰੀ ਮਿਲ ਸਕੇ। ਜੇਕਰ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਖੇਤੀ ਸੰਬੰਧੀ ਜੋ ਵੀ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਅਤੇ ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਨਾਲ ਸ਼ੇਅਰ ਹੋ ਸਕੇ। ਹੁਣ ਆਪਾਂ ਗੱਲ ਕਰਦੇ ਹਾਂ ਪੂਸਾ ਬਾਸਮਤੀ ਚੌਦਾਂ ਸੌ ਇੱਕ ਦੇ ਬਾਰੇ। ਸਭ ਤੋਂ ਪਹਿਲਾਂ ਦੇਖਦੇ ਹਾਂ ਵੀ ਇਹ ਕਿੰਨੇ ਦਿਨ ਪੱਕਣ 'ਚ ਲੈਂਦੀ ਹੈ। ਇਹ ਬਾਸਮਤੀ ਦੀਆਂ ਤਕਰੀਬਨ ਸਾਰੀਆਂ ਕਿਸਮਾਂ ਦੇ ਨਾਲੋਂ ਜ਼ਿਆਦਾ ਦਿਨ ਪੱਕਣ ਦੇ ਲਈ ਲੈਂਦੀ ਹੈ। ਇੱਕ ਸੌ ਪੰਤਾਲੀ ਤੋਂ ਡੇਢ ਸੌ ਦਿਨ ਤੱਕ ਇਹ ਬੀਜ ਤੋਂ ਬੀਜ ਦੇ ਲਈ ਪੱਕਣ ਵਾਸਤੇ ਲੈ ਲੈਂਦੀ ਆ। ਪਨੀਰੀ ਟਰਾਂਸਪਲਾਂਟ ਕਰਨ ਤੋਂ ਬਾਅਦ ਇੱਕ ਸੌ ਵੀਹ ਦਿਨ ਲੈ ਜਾਂਦੀ ਹੈ ਇਹ। ਪਨੀਰੀ ਦੀ ਬਿਜਾਈ ਦਾ ਜਿਹੜਾ ਇਹਦਾ ਸਮਾਂ ਇੱਕ ਜੂਨ ਤੋਂ ਪੰਦਰਾਂ ਜੂਨ ਤੱਕ ਇਹਦੀ ਪਨੀਰੀ ਬਿਜਾਈ ਆਪਾਂ ਕਰ ਸਕਦੇ ਹਾਂ। ਜੇਕਰ ਪੱਚੀ ਮਈ ਦੇ ਨੇੜੇ ਤੇੜੇ ਵੀ ਆਪਾਂ ਪਨੀਰੀ ਲਾ ਲਈਏ ਤਾਂ ਵੀ ਠੀਕ ਰਹਿੰਦੀ ਹੈ, ਕਿਉਂਕਿ ਲੰਮਾ ਸਮਾਂ ਲੈਣ ਵਾਲੀ ਵਰਾਇਟੀ ਹੈ। ਇਸ ਕਰਕੇ ਥੋੜ੍ਹੀ ਪਨੀਰੀ ਜੇ ਅਗੇਤੀ ਵੀ ਲਾ ਲੈਂਦੇ ਨੇ ਇਹਦੀ ਤਾਂ ਵੀ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਪੱਚੀ ਦਿਨ ਤੋਂ ਤੀਹ ਦਿਨ ਦੀ ਪਨੀਰੀ ਆਪਾਂ ਖੇਤ ਵਿੱਚ ਪੱਟ ਕੇ ਲਾਈਏ, ਦਸ ਜੁਲਾਈ ਤੋਂ ਪਹਿਲਾਂ ਪਹਿਲਾਂ ਜਿਹੜੀ ਇਹਦੀ ਪਨੀਰੀ ਖੇਤ ਵਿੱਚ ਲੱਗ ਜਾਵੇ ਤਾਂ ਵਧੀਆ, ਨਹੀਂ ਤਾਂ ਫਿਰ ਲੰਮਾ ਸਮਾਂ ਲੈਣ ਕਰਕੇ ਕਈ ਵਾਰੀ ਕਣਕ ਦੀ ਬਿਜਾਈ ਵੀ ਇਹ ਲੇਟ ਕਰ ਦਿੰਦੀ ਹੈ। ਕੱਦ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਕੱਦ ਇਹਦਾ ਜਿਹੜਾ ਗਿਆਰਾਂ ਇੱਕੀ ਦੇ ਨਾਲੋਂ ਤਾਂ ਘੱਟ ਹੈ, ਪਰ ਕੱਦ ਫਿਰ ਵੀ ਕਾਫੀ ਹੋ ਜਾਂਦਾ। ਛੋਟੇ ਕੱਦ ਵਾਲੀ ਕਿਸਮ ਤਾਂ ਇਹਨੂੰ ਆਪਾਂ ਨਹੀਂ ਕਹਿ ਸਕਦੇ, ਪਰ ਬੇਸ਼ੱਕ ਕੱਦ ਜ਼ਿਆਦਾ, ਪਰ ਡਿੱਗਣ ਦੀ ਪ੍ਰੋਬਲਮ ਬਹੁਤ ਘੱਟ ਹੈ, ਨਾ ਦੇ ਬਰਾਬਰ ਹੈ। ਝੰਡਾ ਰੋਗ, ਫੁੱਟ ਰੂਟ, ਇਸ ਨੂੰ ਦੋਵੇਂ ਕਿਸਮਾਂ, ਦੋਵੇਂ ਬਿਮਾਰੀਆਂ ਜਿਹੜੀਆਂ ਲੱਗ ਜਾਂਦੀਆਂ ਨੇ। ਇਸ ਲਈ ਇਹਨਾਂ ਬਿਮਾਰੀਆਂ ਦੇ ਇਲਾਜ ਦੇ ਵਾਸਤੇ ਆਪਾਂ ਨੂੰ ਟਰਾਈਕੋਡਰਮਾ ਦੇ ਨਾਲ ਜੜ੍ਹਾਂ ਦੀ ਸੋਧ ਬੜੀ ਜ਼ਰੂਰੀ ਹੈ, ਇਹ ਆਪਾਂ ਬਿਲਕੁਲ ਨਹੀਂ ਭੁੱਲਣੀ। ਝਾੜ ਦੀ ਆਪਾਂ ਗੱਲ ਕਰਦੇ ਹਾਂ, ਝਾੜ ਇਹਦਾ ਤਕਰੀਬਨ ਸਾਰੀਆਂ ਕਿਸਮਾਂ ਦੇ ਨਾਲੋਂ ਵੱਧ ਮਿਲ ਸਕਦਾ। ਪੱਚੀ ਕੁਇੰਟਲ ਤਾਂ ਝਾੜ ਇਹਦਾ ਬੜੇ ਆਰਾਮ ਦੇ ਨਾਲ ਮਿਲ ਜਾਂਦਾ। ਸਤਾਈ ਅਠਾਈ ਕੁਇੰਟਲ ਝਾੜ ਵੀ ਜ਼ਿਮੀਂਦਾਰ ਇਹਦਾ ਲੈਂਦੇ ਨੇ। ਵਧੀਆ ਕਿਸਮ ਦਾ ਚੌਲ ਹੋਣ ਕਰਕੇ ਇਹਦਾ ਜਿਹੜਾ ਰੇਟ ਕਿਸਾਨਾਂ ਨੂੰ ਕਾਫੀ ਚੰਗਾ ਮਿਲ ਜਾਂਦਾ। ਕਿੱਲੇ ਦੇ ਵਿੱਚੋਂ ਵੱਟਤ ਕਾਫੀ ਵਧੀਆ ਹੋ ਜਾਂਦੀ ਹੈ।
ਪਿਛਲੇ ਸਾਲਾਂ ਦੇ ਵਿੱਚ ਕਾਫੀ ਏਰੀਏ 'ਤੇ ਇਹ ਕਿਸਮ ਲੱਗਦੀ ਰਹੀ ਹੈ, ਇਸ ਵਾਰ ਵੀ ਕਾਫੀ ਵੱਡੇ ਏਰੀਏ 'ਚ ਲੱਗਣ ਦੀ ਉਮੀਦ ਹੈ। ਜਿਹੜੇ ਕਿਸਾਨ ਪਹਿਲੀ ਵਾਰੀ ਇਹ ਕਿਸਮ ਨੂੰ ਲਗਾ ਰਹੇ ਨੇ, ਉਹ ਧਿਆਨ ਦੇਣ ਕਿ ਦਸ ਜੁਲਾਈ ਤੱਕ ਇਹਦੀ ਟਰਾਂਸਪਲਾਂਟੇਸ਼ਨ ਕਰ ਦੇਣ। ਇੱਕ ਦੋ ਦਿਨ ਤਾਂ ਇੱਧਰ ਉੱਧਰ ਹੋ ਸਕਦੇ ਨੇ, ਪਰ ਪੰਦਰਾਂ ਜੁਲਾਈ ਤੋਂ ਬਾਅਦ ਇਹ ਕਿਸਮ ਨੂੰ ਪੱਟ ਕੇ ਖੇਤ 'ਚ ਨਾ ਲਾਇਆ ਜਾਵੇ, ਕਿਉਂਕਿ ਫਿਰ ਆਪਾਂ ਨੂੰ ਪਤਾ ਵੀ ਪੱਕਣ ਦੇ ਵਿੱਚ ਪ੍ਰੋਬਲਮ ਆਉਣੀ ਆ, ਕਣਕ ਲੇਟ ਹੋਣ ਦਾ ਫਿਰ ਡਰ ਹੋ ਜਾਂਦਾ, ਕਣਕ ਲੇਟ ਹੋ ਜਾਂਦੀ ਆ ਅਗਲੀ ਫਸਲ। ਝੰਡਾ ਰੋਗ ਅਤੇ ਫੁੱਟ ਰੂਟ ਜਾਂ ਜੜ੍ਹਾਂ ਦੇ ਗਾਲੇ ਵਾਸਤੇ ਬੀਜ ਦੀ ਸੋਧ ਆਪਾਂ ਕਰਨੀ ਨਹੀਂ ਭੁੱਲਣੀ। ਟਰਾਈਕੋਡਰਮਾ ਦੇ ਨਾਲ ਬੀਜ ਸੋਧਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਫਿਰ ਤੋਂ ਬੇਨਤੀ ਹੈ, ਵੀਡੀਓ ਨੂੰ ਲਾਈਕ ਅਤੇ ਹੋਰ ਯਾਰ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਸੋ ਸਤਿ ਸ਼੍ਰੀ ਅਕਾਲ ਦੋਸਤੋ, ਧੰਨਵਾਦ ਦੋਸਤੋ।